ਨਾ ਗਲਤ ਨਹੀਂ ਕੰਮ ਕਰਦੇ ਬਾਬਾ ਅਸੀਂ।
ਉਹ ਸਾਈਡ ਜਾ ਤੂੰ ਪਰਲੀ ਸਾਈਡ।
ਲੈ ਮਿੱਠੂ ਲਾ ਮੁੱਲ ਆ ਮੇਮਣੀ ਦਾ।
ਇਹ ਨੌ ਮੰਗਿਆ।
ਨੌ ਮੰਗਿਆ।
ਦੇਖੀ ਮਾੜਾ ਜਿਹਾ ਇੱਕ ਮਿੰਟ।
ਥੱਲੇ।
ਲਓ ਜੀ, 4500 ਦੇ।
ਉਹ ਨਹੀਂ ਚਾਚਾ।
ਮਿੱਠੂ ਬਾਲਾ ਘਾਟਾ ਵੀ ਬੜਾ ਦਿਓ ਯਾਰ ਇੱਧਰ ਪੱਠ ਤਾਂ ਦੇਖੋ।
ਓਏ ਨਹੀਂ ਘੱਟ, ਬੱਕਰੀ ਵੀ ਛੋਟੀ ਆ ਬਾਬਾ, ਸ਼ੌਂਕ ਪੂਰਾ ਕਰ ਲੂਗਾ।
ਉਹ ਯਾਰ, ਉਹ ਬੱਕਰੀ ਵੱਡੀ ਲੈ ਜਾਓ।
ਨਾ ਬੜੀ ਨਹੀਂ ਜਾਣੀ।
ਗਾਹਾਂ ਮਿਲ ਜਾਣਾ ਪੱਠਾ ਚ।
ਨਹੀਂ ਯਾਰ, ਨਹੀਂ ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਫਿਰ ਆਪਾਂ ਯਾਰ ਰਾਜੂ ਕਿਤੇ ਕਹਿੰਦੇ ਹੁੰਦੇ।
ਮਿਲਦੀਆਂ ਨੇ ਪੱਠਾਂ ਬਹੁਤ ਆ ਰਹੀਆਂ ਨੇ। ਤਾਂ ਇੱਕ ਆਹ ਸਾਡਾ ਡਾਕਟਰ ਲਿਆ ਤੇ ਲਵੇ।
ਮੈਂ ਤਾਂ ਦੇਖੋ ਤੁਹਾਡੇ ਤੇ ਗੱਲ ਛੱਡਦੀ, ਗਰੀਬ ਬੰਦਾ ਮੈਂ ਵੀ ਕੋਈ ਐ ਕੋਈ ਲਾਟੀ ਫੱਟਾ ਨਹੀਂ।
ਸਾਡੇ ਗੱਲ ਛੱਡਤੀ ਲੈ ਗੱਲ ਸਾਡੇ ਇੱਕ ਮਿੰਟ ਬੋਲਣਾ
ਉਹ ਬੜਾ ਅਮੀਰ ਹੈ ਵਿਚਾਰਾ, ਗਰੀਬ ਆਦਮੀ ਹੈ।
ਬਸ
ਲੈ ਤੂੰ ਬਾਅਦ ਅਸੀਂ ਕਹਾ ਜਾਵਾਂਗੇ ਭਾਈ ਵੇਚਣਾ ਤੂੰ ਤੇਰਾ ਸੋਨਾ ਸਾਡੇ ਕੋਲ ਪੱਤਾ ਹੈ। ਆ ਫੜੋ ਜੀ, ਪੂਰੇ 5000 ਮੱਥੇ ਲਾ ਲੈ ਬਸ ਠੀਕ ਹੈ, ਦੁਕਾਨ ਨਹੀਂ ਜੀ ਦਿੰਦੇ ਹੈਗੇ ਯਾਰ।
ਨਹੀਂ ਮੈਂ ਪਾਇਆ ਨਹੀਂ ਹਾਂਜੀ, ਉਹ ਤਾਂ ਮੈਂ ਪਹਿਲਾਂ ਹੀ ਪਤਾ ਲੱਗਾ ਬਿੱਟੂ ਆ, ਬਿੱਟੂ
ਚਾਚਾ ਉਹ ਵੀ
ਬਸ
ਐ ਨਾ
ਗਰੀਬ ਬੰਦਾ ਜਾਇਜ਼।
ਸਾਡੇ ਕਿ ਟਰੱਕ ਜਾਂਦੇ ਨੀ ਯਾਰ।
ਐ ਨਾ ਕਰੋ ਮਿੱਠੂ, ਮਾਲ ਮਹਿੰਗਾ ਆਇਆ ਹੋਇਆ।
ਇੱਕ ਦਾ ਪੱਟ ਲੈਂਦੀ ਆ ਉਹਨਾਂ ਵਿਚਾਰੇ।
ਇੱਕੋ ਹੀ ਪੱਠ ਜਾਂਦੀ ਹੈ, ਕਿਹੜਾ ਵੇਚਣਾ
ਉਹ ਬੁੜਾ ਬੰਦਾ ਵਿਆਹ ਕੰਮੀ ਜਾਂਦਾ ਹੈ।
ਅੱਛਾ ਤੇਥੋਂ ਦੋਵਾਂ ਨੇ ਗੱਲ ਸੁਣ ਲੈ, ਪੱਠ ਚੋਂ 200 ਰੁਪਇਆ ਖਾਣਾ, 100 100 ਤੇ ਦੋਨਾਂ 100 100।
ਦੋਨਾਂ ਨੇ। ਉਹ ਮੇਰੇ ਕੀ ਬਚਿਆ ਬਈ ਬੱਲੇ?
ਤੇਰੇ ਕੁਛ ਨਹੀਂ ਬਚਦਾ ਜੇ ਪੱਲੇ।
ਕਿਵੇਂ ਕਰ ਤੂੰ 200 ਉੱਤੇ ਪਾ ਲੈ,
ਉਹ ਨਹੀਂ ਮਿੱਠੂ, ਉਹੀ ਲੈ ਜਾ ਯਾਰ, ਤੂੰ ਤੈਨੂੰ ਉਹੀ ਦੇ
ਚੱਲ ਚਾਚਾ ਐਂ ਕਰ,
100 100 ਰੁਪਇਆ ਤਾਂ ਲਵਾਂਗੇ ਅਸੀਂ।
ਦੇ, ਤੇਰੀ ਲੈ ਜਾ ਮੇਰੀ ਵੀ ਲੈ ਜਾ।
200 ਉੱਤੇ ਪਾ ਲੈ ਸਾਡੇ ਵਾਲਾ।
ਨਹੀਂ ਯਾਰ, 100 ਲੱਗੇ ਘਾਟਾ ਪੈਂਦਾ, ਘਾਟਾ ਪੈਂਦਾ ਯਾਰ।
ਉਹੀ 500 ਨੂੰ ਘੱਟ ਦੇ ਦੇ।
ਤੇ ਤੂੰ ਅੜੇ ਨੂੰ
ਚੱਲ ਨੌ ਮੰਗਿਆ, ਸੱਤ ਦੇ ਦੇ, ਸੱਤ ਦੇ ਦੇ।
ਹੈ
ਬਈ ਚੱਲ ਗਾਂ ਚੱਲ ਜਾ ਕਰ ਲਾ ਕੇ ਯਾਰ।
ਘਟਾਉਣਾ
ਉਹ ਨਹੀਂ ਯਾਰ, ਐ ਨਾ
ਉਹ
ਹੈਗਾ ਨਾਟੀ ਨੇ।
ਐ ਨਾ ਕਰ,
ਰੂਹ ਹੈ ਇਹਨਾਂ ਦੀ, ਦੇ ਦੇ
ਉਹ
ਐ ਨਾ ਕਰ,
ਦੇ ਦੇ,
ਦੇ ਦੇ,
ਐ ਨਾ ਕਰ।
ਓਏ
ਛੱਡ, ਖੋਲ ਯਾਰ,
ਉਹ ਯਾਰ ਨਹੀਂ,
ਦੇ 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 ਦੇ
ਉਹ ਖੋਲ।
ਉਹ ਯਾਰ ਨਹੀਂ, ਉਹ ਉੱਤੇ ਕਰਦੇ ਯਾਰ 200 ਉੱਧਰ
ਦੇ ਦੇ ਚਾਚਾ ਧੱਕਾ ਕਰਦਾ।
ਕੁਛ ਨਹੀਂ ਹੋਣਾ ਉੱਤੇ।
ਨਾ ਨਾ ਉਹ ਤਾਂ 500 ਪਾਤਾ ਹੁਣ।
ਨਾ 200 ਟਕਾ ਨਾ ਕਰੋ। ਉਹ ਯਾਰ ਪੱਟ
ਲੜਾਈ ਕਰਵਾ ਦਿਓ ਯਾਰ ਸਾਡੇ ਨਾਲ।
ਨਾ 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 ਨਾ,
ਜਾ ਜਾ ਚੱਲ ਲਿਖਾਈ।
ਨਾ ਨਾ ਰੱਪੇ
ਆਪੋ ਦੀ ਆਪੋ ਗਲਤ ਕੰਮ ਨਹੀਂ, ਬੁੜਾ ਬੰਦਾ ਹੈ।
ਉਹ ਯਾਰ ਨਾ ਬਿੱਟੂ, ਐ ਨਾ ਕਰੋ ਯਾਰ, ਯਾਰ ਰਾਜੂ ਐ ਨਾ ਕਰ।
ਉਹ ਨਹੀਂ ਦੇਣੀ, ਛੱਡ ਪਰਾਂ ਨਾ ਦੇ।
ਆ ਜਾਓ ਫਿਰ, ਆ ਜਾਓ, ਉਹ ਵੀ ਦੇ ਦੇਣੇ।
ਤੇਰੀ ਗੱਲ ਸੁਣਦਾ ਮੈਂ ਤੈਨੂੰ ਕਹਿ, ਤੇਰੇ ਕਹੇ ਦੇ ਦਿੱਤੀ, ਤੇਰੇ ਕਹੇ ਦੇ ਦਿੱਤਾ ਹੁਣ।
ਓਏ ਨਾ ਯਾਰ, ਸਾਡੇ ਪੰਜ ਓਏ ਬਾਈ ਗਲਤ ਕੰਮ ਨਹੀਂ ਹੈਗਾ, ਗਲਤ ਨਾ ਕਰੀਏ।
ਇਹ ਤਾਂ ਠੀਕ ਹੈ ਹੁਣ ਤਾਂ
ਬਸ ਬਸ
ਨਹੀਂ 300 ਦਾ ਗਿਆ ਫਿਰ ਤੂੰ
200 ਇਹ ਤੋਂ ਲਵਾਂਗੇ,
ਇੱਕ ਹੋਰ ਖੜੀ ਆ ਜਾ।
ਐ ਕਿਉਂ ਕਰਦੇ ਹੋ? ਮੈਂ ਵੀ ਗਰੀਬ
ਸਾਢੇ ਪੰਜ ਬੁੜੀ ਤੋਂ
ਉਹ ਵੀ ਕਰਾਂਗੇ
ਬੰਦਾ ਯਾਰ।
ਦਵਾ ਦਾਂਗੇ।
ਉਹ ਦੇ ਦੇ ਫਿਰ 100 ਨੂੰ ਕੀ ਹੁੰਦਾ।
ਤੇ ਗੰਨੇ ਨੂੰ ਬੈਠੂ
ਨਾ ਉਹ 300 ਦਾ ਗਿਆ, ਮੈਂ ਤੇਰੇ ਦਾੜੀ ਹੱਥ ਲਾ ਦੇਣਾ, ਹੋਰ ਦੱਸ।
ਆਪੇ ਦੂਈ ਦੇ ਦੇਣੇ, ਇੱਕ
ਕਿਵੇਂ ਗਿਆ 300
200 ਤੁਸੀਂ,
ਹੋਰ ਖੜੀ ਆ।
ਦਾ ਜਾਊਗਾ ਹੀ ਫਿਰ।
ਜਾਊਗਾ ਕਿ ਅਸੀਂ ਹੋਰ ਕੀ
200 ਤੁਸੀਂ, 100 ਉੱਧਰ ਗਿਆ, ਐ ਨਾ ਨਾ ਕਰੋ ਫਿਰ,
5200 ਬਚੂ ਤੈਨੂੰ।
ਅਸੀਂ ਨਹੀਂ ਉਹ ਕਰਦੇ।
ਚੱਲ ਫਿਰ ਕਹਾਂ
ਐ ਨਾ ਨਾ ਕਰੋ, ਐ ਨਾ ਨਾ ਕਰੋ,
ਲਿਖਾਈ ਕਰਾ ਦੇ।
ਚੱਲ ਛੱਡ ਪਰਾਂ, ਕੋਈ ਨਹੀਂ
100 ਨਾਲ ਕੁਝ ਨਹੀਂ ਹੁੰਦਾ।
ਸੌਦਾ ਫੜ ਲੈ
ਲੈ ਲੈ ਜਾ।
ਦੇ ਸੌਦਾ ਦੇ, ਕੋਈ ਨੀ, ਹਾਂ।
ਹਾਂ ਚਲੋ ਚਲੋ।
ਆਇਆ ਚੱਲ ਲੰਘ ਗਿਆ ਨਹੀਂ।
ਦੇਖ ਲੈ ਬਾਅਦ ਦੇ ਬਸ।
ਸਾਨੂੰ ਪਤਾ ਗਾਹਕ ਦਾ ਪਤਾ ਹੁੰਦਾ ਸਾਨੂੰ।
ਲਾਂਗ ਨਾਲ ਸਾਰ ਜਾ ਤੂੰ ਮੇਰੇ
ਨਾ ਨਾ ਸਾਡੇ ਨਾਲ
ਦੋ ਦੋ
ਮੂੰਹ ਮੰਗੇ ਦਿੱਤੇ ਨਹੀਂ ਕਦੇ।
ਨਾ, ਅੱਜ ਸਾਡੀ ਅੱਜ ਲੜਾਈ ਹੋਊ ਕਿਸੇ ਨਾਲ।
ਸੌ ਨਾ ਨਾ ਲੜਾਈ ਜਾਣ ਚੱਲੂ ਧੜਕੇ ਦੀ ਤੇਰਾ ਕੱਛਾਂ ਕੁੱਟ ਦੂੰਗਾ
ਇੱਕ ਮਿੰਟ ਮੇਰੀ ਗੱਲ ਸੁਣ, ਇਹਨੂੰ ਪੁੱਛ
ਤੂੰ
ਤੇਰੀਆਂ।
ਤੇ ਮੂੰਹ ਮੰਗੇ ਮੂੰਹ ਮੈਂ ਤਾਂ ਯਾਰ ਮਾਂ ਤਾਂ ਵਧੀਆ ਹੀ ਹੈ ਯਾਰ, ਆਹ ਕੰਮ ਟਾਂਟਾ ਨਿਬੜੂਗਾ।
ਸਾਤੋਂ ਮਾਰਨਾ ਆਈ ਅੱਜ। ਅੱਜ ਗਲ ਪਵੇਗਾ ਤੂੰ। ਅੱਜ 200 ਰੁਪਿਆ ਲਵਾਂਗੇ।
ਹਾਂ ਨਾ ਯਾਰ, ਐ ਕਿਉਂ ਕਰਨਾ
ਧੜਕ ਇੱਧਰ ਫੜਾ
ਨਾ
ਬਾਹਰੇ ਕੱਢ ਯਾਰ ਤੂੰ, ਚੌਦਾ ਹੋ ਗਿਆ ਬਾਰੇ।
ਰਾਜੂ?
200 ਰੁਪਿਆ ਦੇ ਸਾਨੂੰ।
ਉਹ ਫੜਾ ਬਠ ਫੜਾ ਯਾਰ।
ਆ ਲਓ ਜੀ,
ਰਾਜੂ ਯਾਰ ਐ ਕਿਉਂ ਕਰਦਾ?
ਨਾ ਐਸੀ ਦੋ ਬੰਦੇ ਅੱਜ
ਰੱਬ ਤੁਹਾਨੂੰ ਵਾਧਾ ਕਰੇ। ਉਹ
ਉਹ ਮੈਂ
ਰਲ ਮਿਲ ਕੇ
40 ਦਾ ਮਤ 40 40 40
6000 ਦਾ ਮੈਨੂੰ ਪਾਈ
ਹੱਥ ਪਾਓ ਜੀ।
ਬਾਬੇ ਨੂੰ
ਫੜੋ ਜੀ।
6000 ਦਾ ਮੈਨੂੰ ਪਾਈ
ਚੁੱਪ ਕਰ ਜਾ, ਹੋਰ ਚੁੱਪ ਕਰ।
ਕੋਈ ਨਹੀਂ, ਹੋਰ ਪਾਸੇ ਕਰਾ।
ਆਪਣੇ ਦਾ
ਹਾਂ ਸਹੀ ਸਭ ਕਰ ਬੱਲਾ ਓਏ
ਕਰ ਦੋ।
ਲਾ ਪੈਰੀ ਹੱਥ।
ਬੱਲਾ ਪਰ ਬਾਬੇ ਦਾ।
ਵਧੀਆ ਮੇਮਣੀ ਹੈ।
ਇਹਦੀ ਪਸੰਦ ਦਵਾਤੀ ਆਪਾਂ ਨੇ।
ਹਾਂ,
ਇਹ ਤਾਂ ਇੱਕ ਸਾਦੇ ਕਹਿ ਦੋ ਦੱਬ ਜਾਂਦੇ ਵਪਾਰੀ ਨਹੀਂ, 6 ਤੋਂ ਘੱਟ ਕੌਣ ਦਿੰਦਾ ਹੈ?
ਮੇਰਾ ਵੀ ਬਣਾ ਦੇ ਚੈਨਲ ਜਿਹਾ।
ਛੇ ਤੋਂ ਘੱਟ ਦੇਣੀ ਵੀ ਨਹੀਂ।
ਉਹ ਦੇਣੀ ਨਹੀਂ ਤੀ ਮੈਂ ਤੈਨੂੰ ਚੱਲ ਆ ਕੇ ਤੁਸੀਂ ਦੋ ਜਣੇ ਆ ਗਏ, ਮੈਂ ਚੱਲ ਗਾਂ ਤੋਂ ਸੌਦਾ ਸੁਦਾ ਕਰਾ ਤੁਹਾਡੇ ਕਰਕੇ ਦੇਤੀ।
ਸਾਨੂੰ ਪਤਾ ਸਾਦੀ ਅਗਲਾ।
ਮਾਰੋ ਹੱਥ।
5.5 ਦਾ ਕਈ ਵਾਰ ਲਾ ਗਏ ਇੱਥੇ ਮੇਰੇ ਕੋਲ। ਚੱਲ ਮੈਂ ਕਿਹਾ ਤੁਸੀਂ ਆ ਗਏ।
ਇਧਰੋਂ ਹੀ ਮਾੜਾ ਜਿਹਾ ਬੰਦਾ ਦਿਖਾਈਏ।
2
ਕਿਹੜੀ ਹੈ ਪੱਠ?
ਆਓ ਫੜ ਲਈ।
3 ਹੈਲੋ 4 ਆ ਬਈ ਆ 5
7.5।
ਆ ਕਿਵੇਂ ਕੱਢਦਾ?